ਗੁਰੂ ਸਾਹਿਬਾਨ ਸਰਬ ਗਿਆਤਾ ਤੇ ਜਾਨੀ ਜਾਨ ਹੁੰਦੇ ਨੇ, ਇਹੀ ਕਿਹਾ ਜਾਂਦਾ ਨਾ। ਤੇ ਇਸ ਦਾ ਮਤਲਬ ਇਹ ਵੀ ਗੁਰੂ ਸਾਹਿਬ ਤਾਂ ਹਰ ਚੀਜ਼ ਪਹਿਲਾਂ ਹੀ ਜਾਣਦੇ ਸੀ। ਤੇ ਗੁਰੂ ਸਾਹਿਬ ਨੂੰ ਇਹ ਵੀ ਪਤਾ ਸੀ ਵੀ ਅੱਗੇ ਕੀ ਹੋਣ ਵਾਲਾ ਹੈ। ਬਿਲਕੁਲ। ਇਸ ਦੇ ਬਾਵਜੂਦ ਵੀ ਗੁਰੂ ਸਾਹਿਬ ਨੇ ਨਾ ਕੇਵਲ ਮੁਸਲਮਾਨ ਮੋਮਦਿਲ ਹੋਵੇ ਆਖ ਕੇ, ਮਤਲਬ ਹੋਇਆ ਕੀ ਇਹਦਾ? ਮੁਸਲਮਾਨ ਕਾਈਂਡ ਹਾਰਟਡ, ਰਹਿਮਦਿਲ, ਦਇਆ ਕਰਨ ਵਾਲਾ। ਗੁਰੂ ਸਾਹਿਬ ਨੇ ਮੁਸਲਮਾਨ ਮੋਮਦਿਲ ਹੋਵੇ ਆਖ ਕੇ ਨਾ ਕੇਵਲ ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤਾ, ਬਲਕਿ ਰਹਿੰਦੀ ਦੁਨੀਆ ਤੱਕ ਲਾਗੂ ਵੀ ਕਰਤਾ। ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਤੇ ਸਰਬ ਗਿਆਤਾ ਹੋਣ ਕਰਕੇ ਜਾਣਦੇ ਸੀ ਕਿ ਮੁਸਲਮਾਨ ਨਾ ਤਾਂ ਗੁਰੂ ਸਾਹਿਬਾਨ ਦਾ ਤੇ ਸਿੱਖਾਂ ਦਾ ਦੁਸ਼ਮਣ ਉਸ ਸਮੇਂ ਸੀ ਤੇ ਨਾ ਹੀ ਭਵਿੱਖ ਵਿੱਚ ਹੋਵੇਗਾ। ਹਾਂ, ਇੱਕ ਹਾਕਮ ਦੇ ਤੌਰ ਤੇ ਅੱਜ ਦਾ ਹਾਕਮ ਵੀ ਉਹੀ ਕੁਝ ਕਰ ਰਿਹਾ ਜੋ ਉਸ ਵੇਲੇ ਹਾਕਮਾਂ ਨੇ ਕੀਤਾ ਸੀ। ਆਮ ਤੌਰ ਤੇ ਇੱਕ ਹਾਕਮ ਆਪਣੀ, ਉਹਦੇ ਲਈ ਹਕੂਮਤ ਪਹਿਲਾਂ ਹੁੰਦੀ ਹੈ, ਧਰਮ ਮਗਰੋਂ, ਬਲਕਿ ਹਾਕਮ ਤਾਂ ਆਪਣੀ ਹਕੂਮਤ ਲਈ ਧਰਮ ਦਾ ਇਸਤੇਮਾਲ ਕਰਦਾ ਹੈ, ਧਰਮ ਨੂੰ ਵਰਤਦਾ ਹੈ। ਅੱਜ ਵੀ ਵਰਤਿਆ ਜਾ ਰਿਹਾ ਹੈ। ਅੱਜ ਦਾ ਧਰਮ ਦੇ ਹੋਕੇ ਲਾ ਲਾ ਕੇ ਹਕੂਮਤਾਂ ਹਾਸਲ ਕੀਤੀਆਂ, ਪ੍ਰਾਪਤ ਤੇ ਚਲਾਈਆਂ ਜਾ ਰਹੀਆਂ ਨੇ। ਇਸ ਲਈ ਅਜਿਹੇ ਖੁਦਗਰਜ਼ ਹਾਕਮਾਂ ਨੂੰ ਮੁੱਖ ਰੱਖ ਕੇ ਸਾਨੂੰ ਆਪਸੀ ਭਾਈਚਾਰਕ ਸਾਂਝ ਤੇ ਇਨਸਾਨੀਅਤ ਨੂੰ ਲੀਰੋ ਲੀਰ ਨਹੀਂ ਕਰਨਾ ਚਾਹੀਦਾ।
ਮੁਸਲਮਾਨ ਜ਼ਾਲਮ ਨਹੀਂ ਹੈ, ਤੁਸੀਂ ਕਹਿ ਤਾ।
ਪਰ ਗੁਰੂ ਸਾਹਿਬ ਨੇ ਕਿਹਾ।
ਨਹੀਂ, ਨਹੀਂ, ਆਪਾਂ ਜਹਾਂਗੀਰ ਨੂੰ ਤਾਂ ਜ਼ਾਲਮ ਕਹਿ ਸਕਦੇ ਆਪਾਂ ਔਰੰਗਜ਼ੇਬ ਨੂੰ ਤਾਂ ਜ਼ਾਲਮ ਕਹਿ ਸਕਦੇ ਹਾਂ ਫਿਰ।
ਬਿਲਕੁਲ, ਮੈਂ ਕਿਹਾ। ਹਾਂ, ਬਿਲਕੁਲ। ਉਹ ਜਿਹੜੇ ਜ਼ਾਲਮ ਨੇ, ਉਹ ਹਰ ਕੌਮ 'ਚ ਹੀ ਹੋਏ ਨੇ। ਨਕਲੀ ਸਿੱਖ ਤੇ ਨਕਲੀ ਮੁਸਲਮਾਨ ਤਾਂ ਹਰ ਜਗ੍ਹਾ ਨੇ ਔਰ ਹਰ ਕੌਮ 'ਚ ਰਹੇ ਨੇ, ਹਰ ਵੇਲੇ ਰਹੇ ਨੇ। ਮੈਂ ਉਹੀ ਗੱਲ ਕਿਹਾ ਨਾ, ਕਿਉਂਕਿ ਗੁਰੂ ਅਰਜਨ ਦੇਵ ਸ਼ਹੀਦੀ ਨੂੰ ਆਮ ਤੌਰ ਤੇ ਜਦੋਂ ਜਹਾਂਗੀਰ ਨਾਲ ਜੋੜਿਆ ਜਾਂਦਾ ਹੈ, ਫਿਰ ਮੁਸਲਮਾਨ ਕੌਮ ਨਾਲ ਜੋੜ ਦਿੱਤਾ ਜਾਂਦਾ ਹੈ। ਇਹ ਚੱਲਦਾ ਹੁੰਦਾ ਨਾ, ਕਿਉਂਕਿ ਜਦੋਂ ਦੇਖਿਆ ਜਾਂਦਾ ਵੀ ਉਹਦਾ ਧਰਮ ਕੀ ਥਾ, ਤਾਂ ਜੋੜ ਦਿੱਤਾ ਜਾਂਦਾ ਹੈ। ਇਸ ਲਈ ਅੱਜ ਦੇ ਤੁਸੀਂ ਸਵਾਲ ਕੀਤਾ ਹੈ, ਨਾ ਤਾਂ ਮੈਂ ਕਿਸੇ ਦੀ ਬੇਜਾ ਹਮਾਇਤ ਕਰੂੰਗਾ, ਨਾ ਕਿਸੇ ਨੂੰ ਨਿਰਦੋਸ਼ ਸਿੱਧ ਕਰਨ ਦੀ ਕੋਸ਼ਿਸ਼ ਕਰੂੰਗਾ, ਬਲਕਿ ਸਿੱਖ ਲਿਟਰੇਚਰ ਦੇ ਆਧਾਰ ਤੇ ਹੀ ਉਹ ਇਤਿਹਾਸਿਕ ਘਟਨਾਵਾਂ ਪੇਸ਼ ਕਰੂੰਗਾ ਜੋ ਸਿੱਖ ਇਤਿਹਾਸਕਾਰਾਂ ਨੇ ਆਪ ਵਰਣਨ ਕੀਤੀਆਂ ਨੇ, ਤਾਂ ਕਿ ਉਹ ਗੱਲਾਂ ਵੀ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਣ ਜੋ ਹੁਣ ਤੱਕ ਇੱਕ ਪਲਾਨਿੰਗ ਦੇ ਤਹਿਤ, ਇੱਕ ਸਾਜ਼ਿਸ਼ ਦੇ ਤਹਿਤ ਜਾਣਬੁੱਝ ਕੇ ਸਾਡੀ ਅੱਖਾਂ ਤੋਂ ਉਹਲੇ ਰੱਖੀਆਂ ਗਈਆਂ ਨੇ। ਫਿਰ ਸੰਗਤ ਜੱਜ ਹੈ, ਉਹ ਫੈਸਲਾ ਕਰੇ। ਇੱਥੇ ਵੀ ਗੱਲ ਹੋਰ, ਇਸ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਇੱਕ ਐਜੂਕੇਸ਼ਨ ਬੋਰਡ ਵੱਲੋਂ ਪਲੱਸ 2 ਦਾ ਪੇਪਰ ਹੋ ਰਿਹਾ ਸੀ। ਹਾਂਜੀ। ਪੇਪਰ ਭੇਜਿਆ ਗਿਆ ਐਜੂਕੇਸ਼ਨ ਬੋਰਡ ਵੱਲੋਂ, ਤੇ ਜਿਹੜਾ ਐਗਜ਼ਾਮੀਨਰ ਸੀ, ਉਹਨੇ ਕੱਢ ਕੇ ਪੇਪਰ ਜਿਹੜਾ ਬੋਰਡ ਨੇ ਭੇਜੇ, ਬੱਚਿਆਂ ਨੂੰ ਦੇ ਰਿਹਾ। ਉਹ ਬੱਚਿਆਂ ਦਾ ਜਿਹੜਾ ਪੇਪਰ ਸੀਗਾ, ਉਹ ਕੁਛ ਆਊਟ ਆਫ ਸਿਲੇਬਸ ਸੀ ਸਵਾਲ ਵਿੱਚੋਂ। ਤੇ ਉਹ ਬੱਚਿਆਂ ਨੇ ਉਹਨੂੰ ਟੀਚਰ ਨੂੰ ਘੇਰ ਲਿਆ, ਜਿਹੜਾ ਐਗਜ਼ਾਮੀਨਰ ਸੀ, ਵੀ ਤੁਸੀਂ ਇਹ ਕੀਤਾ ਹੈ ਜੀ, ਆਊਟ ਆਫ ਸਿਲੇਬਸ ਹੈ, ਇਸ ਤਰ੍ਹਾਂ ਕੀਤਾ ਹੈ। ਤਾਂ ਉਹਦਾ ਤਾਂ ਐਗਜ਼ਾਮੀਨਰ ਦਾ ਕੋਈ ਕਸੂਰ ਨਹੀਂ ਹੈ। ਕਸੂਰ ਤਾਂ ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਹੈ, ਐਜੂਕੇਸ਼ਨ ਬੋਰਡ ਤੇ ਕਰਨ ਨਾ, ਪੰਜਾਬ ਐਜੂਕੇਸ਼ਨ, ਕਿਉਂਕਿ ਉਹਨਾਂ ਤਾਂ ਖੋਲ੍ਹ ਕੇ ਦੱਸਿਆ ਹੈ। ਇਸੇ ਤਰ੍ਹਾਂ ਹੀ ਮੈਂ ਇਹਦੇ ਵਿੱਚ ਆਪਣੇ ਵੱਲੋਂ ਜਾਂ ਮੁਸਲਿਮ ਰਾਈਟਰ ਵੱਲੋਂ ਜਾਂ ਮੁਸਲਿਮ ਵਿਦਵਾਨ ਵੱਲੋਂ ਕੋਈ ਗੱਲ ਨਹੀਂ ਆਖਾਂਗਾ। ਜੋ ਕੁਝ ਵੀ ਕਹਾਂਗਾ, ਸਿੱਖ ਲਿਟਰੇਚਰ ਦੇ ਆਧਾਰ ਤੇ ਤੇ ਸਿੱਖ ਇਤਿਹਾਸਕਾਰਾਂ ਵੱਲੋਂ ਵਰਣਨ ਕਰਾਂਗਾ। ਗੁਰੂ ਸਾਹਿਬ ਜਿਹੜੀ ਸ਼ਹੀਦੀ ਹੈ, ਜਦੋਂ ਜੇ ਅਸੀਂ ਨਿਰਪੱਖ ਹੋ ਕੇ ਝਾਤ ਮਾਰਦੇ ਹਾਂ, ਤਾਂ ਉਹਦੇ ਸਾਨੂੰ ਤਿੰਨ ਮੁੱਖ ਕਾਰਨ ਵਿਖਾਈ ਦਿੰਦੇ ਨੇ। ਪਹਿਲਾ ਹੈਗਾ ਪ੍ਰਿਥੀ ਚੰਦ।
جیہڑا کہ شری گرو ارجن دیو جی دا سکا وڈا بھرا سی، جو کہ گرو گدی نہ ملن کر کے ਗੁਰੂ ਸਾਹਿਬ ਦੀ ਜਾਨ ਦਾ ਵੈਰੀ ਬਣ ਗਿਆ ਸੀ, ਕਿਉਂਕਿ ਇਹ ਝਗੜਾ ਤਾਂ ਗੁਰੂ ਗੱਦੀ 'ਚ ਚੱਲਦਾ ਆਇਆ ਹੈ, ਗੱਦੀ ਤੇ ਵੀ ਚੱਲਦਾ ਹੁੰਦਾ ਹੈ। ਦੂਸਰਾ ਜਿਹੜਾ ਸੀਗਾ ਇਹਦਾ ਕਾਰਨ ਵੱਡਾ ਹੈਗਾ ਪ੍ਰਿਥੀ ਚੰਦ, ਜਿਹੜਾ ਕਿ ਲਾਹੌਰ ਦਾ ਰਹਿਣ ਵਾਲਾ ਸੀ, ਸ਼ਾਹੀ ਖੱਤਰੀ ਸੀ ਤੇ ਦਿੱਲੀ ਦਰਬਾਰ 'ਚ ਅਹਿਲਕਾਰ ਸੀ।
ਚੰਦੂ।
ਚੰਦੂ ਲਾਲ।
ਹਾਂ, ਤੁਸੀਂ ਪ੍ਰਿਥੀ ਚੰਦ ਕਿਹਾ।
ਸੌਰੀ, ਚੰਦੂ ਲਾਲ, ਚੰਦੂ ਲਾਲ। ਪ੍ਰਿਥੀ ਚੰਦ ਤਾਂ ਪਹਿਲਾਂ ਉਹਦੀ ਨਾ ਭਰਾ, ਚੰਦੂ ਲਾਲ। ਤੇ ਜਿਸ ਦੀ ਧੀ ਦੇ ਰਿਸ਼ਤੇ ਦਾ ਇਨਕਾਰ ਕੀਤਾ ਸੀ ਗੁਰੂ ਸਾਹਿਬ ਨੇ ਸ਼੍ਰੀ ਗੁਰੂ ਹਰਗੋਬਿੰਦ ਜੀ ਲਈ, ਤੇ ਇਸ ਕਰਕੇ ਉਹ ਗੁਰੂ ਸਾਹਿਬ ਦੀ ਜਾਨ ਦਾ ਵੈਰੀ ਬਣ ਗਿਆ ਸੀ ਤੇ ਹਰ ਹਾਲਤ ਵਿੱਚ ਗੁਰੂ ਸਾਹਿਬ ਤੋਂ ਆਪਣੀ ਬੇਇੱਜ਼ਤੀ ਤੇ ਨਾਰਾਜ਼ਗੀ ਦਾ ਬਦਲਾ ਲੈਣਾ ਚਾਹੁੰਦਾ ਸੀ। ਤੀਸਰਾ ਜਿਹੜਾ ਇਹਦਾ ਕਾਰਨ ਦਿਖਾਈ ਦਿੰਦਾ ਹੈ, ਉਹ ਦਿੰਦਾ ਹੈ ਜਹਾਂਗੀਰ ਤੋਂ ਬਾਗੀ ਹੋਇਆ ਉਸ ਦਾ ਪੁੱਤਰ ਸ਼ਹਿਜ਼ਾਦਾ ਖੁਸਰੋ, ਜਿਹੜਾ ਬਾਗੀ ਹੋ ਕੇ ਗਿਆ ਸੀ ਤੇ ਉਹ ਗੁਰੂ ਸਾਹਿਬ ਕੋਲੇ ਠਹਿਰਿਆ ਸੀ, ਗੁਰੂ ਸਾਹਿਬ ਨੇ ਆਪਣੇ ਕੋਲ ਠਹਿਰਾਇਆ ਸੀ ਤੇ ਉਹਦੀ ਮਾਲੀ ਸਹਾਇਤਾ ਵੀ ਕੀਤੀ ਸੀ। ਇਹ ਜਿਹੜੇ ਤਿੰਨ ਗੱਲ ਨੇ, ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਵਿਸਤਾਰਪੂਰਵਕ ਦੇਖ ਲੈਂਦੇ ਹਾਂ ਥੋੜ੍ਹਾ ਜਿਹਾ। ਪ੍ਰਿਥੀ ਚੰਦ, ਇਤਿਹਾਸ ਦੱਸਦਾ, ਸਿੱਖ ਇਤਿਹਾਸ ਦੱਸਦਾ ਹੈ ਕਿ ਜਦੋਂ ਪ੍ਰਿਥੀ ਚੰਦ ਦੀ ਜਗ੍ਹਾ, ਪ੍ਰਿਥੀ ਚੰਦ ਬੜਾ ਪੁੱਤਰ ਸੀ, ਉਹ ਚਾਹੁੰਦਾ ਸੀ ਗੁਰੂ ਗੱਦੀ ਮਿਲਣੀ ਚਾਹੀਦੀ ਹੈ, ਬੜਾ। ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੱਦੀ ਬਖਸ਼ੀ, ਤਾਂ ਉਹਨੇ ਇੱਕ ਬਹੁਤ ਬੜਾ ਬਖੇੜਾ ਸ਼ੁਰੂ ਕਰਤਾ। ਉਹਨੇ ਕਿਹਾ, ਮੇਰਾ ਹੱਕ ਮਾਰਿਆ ਗਿਆ, ਮੇਰੇ ਨਾਲ ਧੋਖਾ ਹੋਇਆ ਹੈ, ਮੈਂ ਆਪਣੇ ਹੱਕ ਦੀ ਪ੍ਰਾਪਤੀ ਲਈ ਸਾਰਾ ਜ਼ੋਰ ਲਾਵਾਂਗਾ। ਉਸਨੇ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮੇਰਾ ਹੱਕ ਖੋਹਿਆ ਹੈ, ਮੈਂ ਉਹਨੂੰ ਚੈਨ ਨਹੀਂ ਲੈਣ ਦਿਆਂਗਾ। ਸਿੱਖ ਇਤਿਹਾਸ ਭਾਗ ਪਹਿਲਾ, ਪੰਨਾ ਨੰਬਰ 190। ਇਹਦੇ ਬਾਰੇ ਕੀ ਲਿਖਦੇ ਨੇ ਪ੍ਰਸਿੱਧ ਸਿੱਖ ਵਿਦਵਾਨ ਗਿਆਨੀ ਗਿਆਨ ਸਿੰਘ ਜੀ, ਤਵਾਰੀਖ਼ ਗੁਰੂ ਖਾਲਸਾ, ਪੰਨਾ ਨੰਬਰ 380 ਤੇ। ਪ੍ਰਿਥੀ ਚੰਦ ਨੇ ਆਪਣੇ ਗੁਰੂ ਪਿਤਾ ਨੂੰ ਇਹ ਵੀ ਕਿਹਾ, ਭਲਾ ਤੁਸੀਂ ਉਸ ਨੂੰ ਗੁਰਿਆਈ ਦੇਵੋ, ਮੈਂ ਕੈਸੇ ਚਨੇ ਚਬਾਵਾਂਗਾ? ਗੁਰਿਆਈ ਤਾਂ ਮੇਰਾ ਵੱਡੇ ਪੁੱਤਰ ਦਾ ਹੱਕ ਸੀ, ਤੁਸੀਂ ਕਿਸੇ ਹੋਰ ਨੂੰ ਦਿਓਗੇ, ਮੈਂ ਦੌਲਤ ਖਰਚ ਕੇ ਹਾਕਮਾਂ ਪਾਸੋਂ ਲੈ ਲਵਾਂਗਾ, ਫਿਰ ਤੁਹਾਡੀ ਕੀ ਰਾਏ ਆਊ? ਗਿਆਨੀ ਗਿਆਨ ਸਿੰਘ ਜੀ ਇਹ ਵੀ ਲਿਖਦੇ ਨੇ ਕਿ ਪ੍ਰਿਥੀ ਚੰਦ ਨੇ ਆਪਣੇ ਗੁਰੂ ਪਿਤਾ ਨੂੰ ਤੇ ਗੁਰੂ ਭਰਾ ਨੂੰ ਧਮਕੀ ਵੀ ਦਿੱਤੀ ਸੀ, ਤੁਸੀਂ ਮੇਰੇ ਨਾਲ ਦਗਾ ਕੀਤਾ ਹੈ, ਮੇਰੀ ਚੀਜ਼ ਉਸ ਨੂੰ, ਯਾਨੀ ਗੁਰੂ ਅਰਜਨ ਦੇਵ ਨੂੰ ਦੇ ਦਿੱਤੀ ਹੈ, ਪਰ ਦੇਖੋ ਮੈਂ ਵੀ ਤੁਹਾਨੂੰ ਦੋਹਾਂ ਨੂੰ ਕਿਹਾ ਕੂ ਪਾਰ ਕਰਦਾ। ਯਾਨੀ ਕਿ ਦੂਜੇ ਸ਼ਬਦਾਂ 'ਚ ਉਹ ਖੁੱਲ੍ਹਮ ਖੁੱਲ੍ਹਾ ਦੋਨਾਂ ਨੂੰ ਮਾਰਨ ਦੀ ਧਮਕੀ ਦੇ ਰਿਹਾ, ਮਾਰ ਮੁਕਾਉਣ ਦੀ। ਤਵਾਰੀਖ਼ ਗੁਰੂ ਖਾਲਸਾ, ਪੰਨਾ ਨੰਬਰ 381। ਤੇ ਕਿਉਂਕਿ ਇਹ ਜਿਹੜਾ ਸ਼ਹੀਦੀ ਦਾ ਸੰਬੰਧ ਹੈ ਜਹਾਂਗੀਰ ਨਾਲ ਜੁੜਿਆ ਹੋਇਆ, ਇਹ ਜਿਹੜਾ ਹੈ ਸੀ ਸ਼ੁਰੂਆਤ ਹੋਈ ਹੈ ਅਕਬਰ ਦੇ ਦੌਰ 'ਚ। ਬਲਕਿ ਤੇ ਇਸ ਧਮਕੀ ਨੂੰ ਅਮਲੀ ਜਾਮਾ ਪਹਿਨਾਉਣ ਲਈ ਪ੍ਰਿਥੀ ਚੰਦ ਨੇ ਅਕਬਰ ਦੇ ਦਰਬਾਰ 'ਚ ਮੁਕੱਦਮਾ ਦਾਇਰ ਕੀਤਾ ਵੀ ਗੁਰੂ ਗੱਦੀ ਮੈਨੂੰ ਦਵਾਈ ਜਾਵੇ, ਇਹਨੂੰ ਗੁਰੂ ਗੱਦੀ ਅੱਡ ਕੀਤਾ ਜਾਵੇ, ਪਰ ਅਕਬਰ ਨੇ ਉਹ ਮੁਕੱਦਮਾ ਖਾਰਜ ਕਰਤਾ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਬਾਰੇ ਕੀਤੀ ਗਈ, ਗੁਰੂ ਸਾਹਿਬ ਨੇ ਉਹ ਮੁਕੱਦਮਾ ਵੀ ਖਾਰਜ ਕਰਤਾ। ਹੁਣ ਅਕਬਰ ਤੋਂ ਬਾਅਦ ਜਿਹੜਾ ਜਹਾਂਗੀਰ ਹੈ, ਉਹ ਤਖਤ ਤੇ ਬੈਠਦਾ ਹੈ। ਇਤਿਹਾਸ ਦੱਸਦਾ ਹੈ, ਹੇਗੀ ਰਸਾਲਾ ਹੈਗਾ ਖਾਲਸਾ ਪਾਰਲੀਮੈਂਟ ਗਜ਼ਟ ਜਨਵਰੀ 1958 ਚ ਲਿਖਦਾ ਹੈ ਵੀ ਜਦੋਂ ਜਹਾਂਗੀਰ ਤਖਤ ਤੇ ਬੈਠਿਆ ਤਾਂ ਪ੍ਰਿਥੀ ਚੰਦ ਆਪਣੇ ਗੁਰੂ ਪਿਤਾ ਦੇ, ਗੁਰੂ ਅਰਜਨ ਦੇਵ ਦੇ ਖਿਲਾਫ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਜਹਾਂਗੀਰ ਕੋਲ। ਉਹਨੇ ਇਹ ਵੀ ਕਿਹਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਮੁਗਲ ਹਕੂਮਤ ਦੇ ਖਿਲਾਫ ਬਗਾਵਤ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਦੇਖੋ, ਕੋਈ ਵੀ ਹਕੂਮਤ ਬਗਾਵਤ ਨੂੰ ਸੁਣ ਨਹੀਂ ਸਕਦੀ ਹੈਗੀ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਕਾਲ ਚਲਾਣਾ ਹੁੰਦਾ ਹੈ, ਜੋਤੀ ਜੋਤ ਸਮਾਉਂਦੇ ਨੇ, ਤਾਂ ਪ੍ਰਿਥੀ ਚੰਦ ਨੇ ਮੁਕੱਦਮਾ ਕੀਤਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਗੁਰੂ ਪਿਤਾ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈ। ਸਿੱਖੀ ਤੇ ਸਿੱਖ ਇਤਿਹਾਸ ਪੰਨਾ ਨੰਬਰ 61 'ਚ ਦਰਜ ਹੈ ਤੇ ਉਸ ਵੇਲੇ ਦੇ ਹਾਕਮਾਂ ਨੇ ਉਹਦਾ ਇਹ ਕੇਸ ਖਾਰਜ ਕਰਤਾ। ਹੁਣ ਜਿਹੜੀ ਦੂਸਰੀ ਮੈਂ ਦੱਸਾਂ, ਸਾਹਮਣੇ ਤੁਹਾਡੇ ਆਊ ਵੀ ਅਸਲ ਹੋਇਆ ਕੀ ਹੈ। ਇਤਿਹਾਸ ਇਹ ਦੱਸਦਾ, ਸਿੱਖ ਇਤਿਹਾਸ ਤਵਾਰੀਖ਼ ਗੁਰੂ ਖਾਲਸਾ ਪੰਨਾ ਨੰਬਰ 407 ਤੇ 8 ਲਿਖਦੇ ਨੇ ਵੀ ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਆਗਮਨ ਹੋਇਆ ਤਾਂ ਪ੍ਰਿਥੀ ਚੰਦ ਨੇ, ਸਕੇ ਤਾਏ ਨੇ, ਬਾਲ ਗੁਰੂ, ਕੁਝ ਦਿਨਾਂ ਦੁੱਧ ਪੀਂਦੇ ਗੁਰੂ ਸੀਗੇ, ਕੁਝ ਦਿਨਾਂ ਦੇ, ਕੁਝ ਸਾਲਾਂ ਦੇ ਨਹੀਂ, ਕੁਝ ਦਿਨਾਂ ਦੇ, ਦੋ ਵਾਰੀ ਜ਼ਹਿਰ ਦਿੱਤੀ ਮਾਰਨ ਲਈ ਸਕੇ ਭਤੀਜੇ ਨੂੰ, ਸ਼੍ਰੀ ਹਰਗੋਬਿੰਦ ਜੀ ਨੂੰ। ਪਹਿਲੀ ਵਾਰੀ ਇੱਕ ਉਹਨੇ ਦਾਸੀ ਨੂੰ ਖੜ੍ਹਾ ਕੀਤਾ, ਧਨ ਦਾ ਦੌਲਤ ਦੇ ਕੇ, ਧਨ ਦਾ ਲਾਲਚ ਦੇ ਕੇ ਵੀ ਉਹ ਆਪਣੇ ਦੋਹਾਂ ਥਣਾਂ ਨੂੰ, ਦੋਹਾਂ ਛਾਤੀਆਂ ਨੂੰ ਜ਼ਹਿਰ ਲਾ ਕੇ ਬਾਲ ਗੁਰੂ ਨੂੰ ਦੁੱਧ ਪਿਲਾ ਕੇ ਮਾਰ ਦੇਵੇ। ਪਰ ਹੋਇਆ ਕਿ ਉਸ ਜ਼ਹਿਰ ਨਾਲ ਉਹ ਦਾਸੀ ਖੁਦ ਹੀ ਮਾਰੀ ਗਈ। ਪ੍ਰਿਥੀ ਚੰਦ ਨੇ ਇਹਦਾ ਮਰਨਾ ਵੀ ਗੁਰੂ ਅਰਜਨ ਦੇਵ ਦੇ ਸਿਰ ਮੜ੍ਹਤਾ। ਪਰ ਹਾਕਮ ਨੇ, ਮੁਗਲ ਹਾਕਮ ਨੇ, ਮੈਂ ਦੱਸਦਾ, ਮੈਂ ਇਸ ਕਰਕੇ ਨਹੀਂ ਕਹਿ ਰਿਹਾ, ਮੈਂ ਦੱਸਦਾ ਵੀ ਇਹ ਵੀ ਹੁੰਦਾ ਰਿਹਾ। ਉਹਦਾ ਮੁਕੱਦਮਾ ਖਾਰਜ ਕਰਤਾ।